ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਢਿੱਲੋਂ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜਿੰਦਾਬਾਦ।
ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ ਨੇ, ਜਿਹੜੇ ਇਹ ਚੋਣਾਂ ਨੇ ਇਹ ਬੜੀਆਂ ਖਤਰਨਾਕ ਚੋਣਾਂ ਸਾਬਤ ਹੋ ਰਹੀਆਂ ਨੇ। ਆਪਸੀ ਭਾਈਚਾਰਾ ਖਤਮ ਕੀਤਾ ਜਾ ਰਿਹਾ, ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ ਔਰ ਸਰਕਾਰਾਂ ਕਿਤੇ ਹਮੇਸ਼ਾ ਕਿਤੇ ਇੱਕ ਪਾਰਟੀ ਦੀਆਂ ਪੱਕੀਆਂ ਰਹੀਆਂ ਨੇ, ਇਹ ਤਾਂ ਆਉਂਦੀਆਂ ਜਾਂਦੀਆਂ ਨੇ। ਪਰ ਮੈਂ ਮਹਿਸੂਸ ਕਰਦਾ ਜਿਵੇਂ ਇੰਨਾ ਕੁ ਧੱਕੇ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੀ ਬੜ੍ਹਤ ਹੁੰਦੀ ਜਾ ਰਹੀ ਹੈ। ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਲੀਡ ਕਰ ਰਿਹਾ ਬਹੁਤ ਜਗ੍ਹਾ ਦੇ ਉੱਤੇ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੇ ਸੂਰਮਿਆਂ ਦੀ, ਇਹ ਜੋ ਯੋਧਿਆਂ ਦੀ ਹਿੰਮਤ ਆ ਨਾ, ਇਹਨੂੰ ਮੈਂ ਦਾਤ ਦਿੰਦਾ। ਤੇ ਮੈਂ ਮਹਿਸੂਸ ਕਰਦਾ ਹੁਣ ਤਾਂ ਠੀਕ ਆ ਸਰਕਾਰ ਕਰਕੇ ਡਰਾ ਰਹੇ ਨੇ ਲੋਕਾਂ ਨੂੰ, 2027 ਦੇ ਵਿੱਚ ਤਾਂ ਕੋਈ ਸਰਕਾਰ ਨਹੀਂ ਹੋਊਗੀ, ਉਦੋਂ ਨਿਰਪੱਖ ਚੋਣਾਂ ਹੋਣਗੀਆਂ। ਤਾਂ ਮੈਂ ਸਮਝਦਾ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਆਪਸੀ ਭਾਈਚਾਰਾ ਨਾ ਖਤਮ ਕਰੋ। ਜੋ ਧੱਕਾ ਕਰਨਾ ਸੀ ਤੁਸੀਂ ਨੋਮੀਨੇਸ਼ਨਾਂ 'ਚ ਕਰ ਲਿਆ, ਅੱਗੇ ਪਿੱਛੇ ਕਰ ਲਿਆ, ਹੁਣ ਤਾਂ ਗਿਣਤੀ ਹੋ ਰਹੀ ਹੈ, ਕਮ ਸੇ ਕਮ ਗਿਣਤੀ ਦੇ ਵਿੱਚ ਤਾਂ ਨਾ ਹਾਲ ਕਰੋ। ਜਿਹੜੇ ਅਕਾਲੀ ਦਲ ਦੇ ਉਮੀਦਵਾਰ ਜਿੱਤ ਰਹੇ ਨੇ ਉੱਥੇ ਦੁਬਾਰਾ ਰੀਕਾਊਂਟਿੰਗ ਕਰਾਉਣ ਦੀਆਂ ਗੱਲਾਂ ਕਰ ਰਹੇ ਨੇ। ਸੋ ਮੈਂ ਸਮਝਦਾ ਅਕਾਲੀ ਦਲ ਦੇ ਜਿਹੜੇ ਸੂਰਮੇ ਦਬ ਕੇ,
ਮਤਲਬ ਉਹਨਾਂ ਨੂੰ ਡਰ ਹੋਊਗਾ ਜੀ ਕਿ ਅਸੀਂ ਪਿੱਛੇ ਹਟ ਰਹੇ ਹਾਂ, ਹੁਣ ਅੱਗੇ ਜਾ ਰਹੇ ਨੇ ਅਕਾਲੀ।
ਗੱਲ ਇਹ ਹੈ ਜੀ, ਜਿੱਥੇ ਜਿੱਥੇ ਅਕਾਲੀ ਦਲ ਦੇ ਉਮੀਦਵਾਰ ਜਿੱਤ ਰਹੇ ਨੇ ਉੱਥੇ ਕਹਿੰਦੇ ਅਸੀਂ ਰੀਕਾਊਂਟਿੰਗ ਕਰਾਉਣੀ ਆ, ਕਰਵਾ ਲੈਣ, ਅਸੀਂ ਤਾਂ ਉੱਥੇ ਵੀ ਤਿਆਰ ਹਾਂ।
ਸਰ, ਮੁੱਲਾਂਪੁਰ ਦਾਖਾ ਦੇ ਵਿੱਚ ਜਿਹੜਾ ਝੜਪ ਹੋਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੁੱਲਾਂਪੁਰ ਦਾਖਾ ਜਿਹੜੀ ਝੜਪ ਹੋਈ ਆ ਜੀ, ਉੱਥੇ ਮਨਪ੍ਰੀਤ ਇਆਲੀ ਤੇ ਆਪ ਵਾਲੇ ਤੇ ਕਾਂਗਰਸ ਤਿੰਨੋਂ ਇਕੱਠੇ ਹੋਏ ਨੇ।
ਲੇਕਿਨ ਅਕਾਲੀ ਦਲ ਦੇ ਸੂਰਮੇ ਦੱਬ ਕੇ ਡਟੇ ਹੋਏ ਨੇ, ਉੱਥੇ ਵੀ ਅਕਾਲੀ ਦਲ ਦੀ ਜਿੱਤ ਹੋਊ।
ਚਲੋ ਸਾਹਿਬ, ਕਿਹੜੀਆਂ ਕਿਹੜੀਆਂ ਸੀਟਾਂ ਕਲੀਅਰ ਹੋ ਗਈਆਂ? 40 ਜਿੱਤ ਗਏ ਜੀ।
ਦੇਖੋ, ਇੱਥੇ ਜਿਹੜੀ ਸਾਹਨੇਵਾਲ ਹਲਕੇ ਦੇ ਵਿੱਚੋਂ ਲੱਖੋਵਾਲ ਸੀਟ ਜਿੱਤ ਗਏ, ਕੋਟ ਗੰਗੂ ਰਾਏ ਸੀਟ ਜਿੱਤ ਗਏ, ਕਾਕੋਵਾਲ ਸੀਟ ਜਿੱਤ ਗਏ, ਮਾਛੀਆਂ ਸੀਟ ਜਿੱਤ ਗਏ, ਮਾਂਗੜ ਜਿੱਤ ਗਏ, ਕੁਹਾੜਾ ਵੀ ਜਿੱਤ ਗਏ। ਸੋ ਮੈਂ ਸਮਝਦਾ ਕਾਫੀ ਸੀਟਾਂ ਦੇ ਜਿਹੜੇ ਰਿਜ਼ਲਟ ਆਏ ਨੇ, ਬੜੇ ਪੋਜ਼ੀਟਿਵ ਰਿਜ਼ਲਟ ਆਏ ਨੇ।
ਕਿੰਨੇ ਕਿਤੇ ਆ ਲੀਡ?
ਚਲੋ ਲੀਡ ਤਾਂ ਕਿਸੇ ਦੀ 200 ਬਲਾਕ ਸੰਮਤੀ ਆ, 200, 400, 100 ਇੱਦਾਂ ਹੀ ਹੁੰਦੀ ਆ। ਤੋਂ ਮੈਂ ਸਮਝਦਾ ਲੱਖੋਵਾਲ ਦੀ ਲੀਡ 500 ਆ।
ਮੋਗਾ ਦੇ ਵਿੱਚ ਸਭ ਤੋਂ ਪਹਿਲਾਂ ਅਕਾਲੀ ਦਲ ਨੇ ਇੱਕ ਸੀਟ ਜਿੱਤੀ ਸੀਗੀ, ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉਹ ਕੀ ਕਹਿਣਾ ਚਾਹੋਗੇ ਮੋਗੇ ਬਾਰੇ?
ਕੀ ਕਹਿਣਾ ਚਾਹੋਗੇ ਸਰ, ਜਿਹੜੀ ਗਿਣਤੀ ਚੱਲ ਰਹੀ ਹੈ ਤੇ ਕਿੰਨੀ ਕੁ ਅੱਗੇ ਜਾ ਰਹੀ ਹੈ?
ਅਸੀਂ ਅਕਾਲੀ ਦਲ ਹਲਕਾ ਸਾਹਨੇਵਾਲ ਦੇ ਵਿੱਚ 7 ਬਲਾਕ ਸੰਮਤੀਆਂ ਜਿੱਤ ਚੁੱਕੇ ਹਾਂ। ਜ਼ਿਲ੍ਹਾ ਪ੍ਰੀਸ਼ਦ ਸੀਟ ਤੇ ਵੀ ਅਸੀਂ ਚੱਕ ਸਰਵਣਾ ਤੇ ਅੱਗੇ ਚੱਲ ਰਹੇ ਹਾਂ। ਇਸ ਇਲੈਕਸ਼ਨ ਦੇ ਵਿੱਚ ਅਕਾਲੀ ਯੋਧਿਆਂ ਨੇ ਜੋ ਜ਼ੋਰ ਮਾਰਿਆ, ਉਹਦੇ ਅੱਗੇ ਸਿਰ ਝੁਕਦਾ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਰੱਖ ਕੇ ਅਸੀਂ ਚੱਲੇ ਹਾਂ ਵੀ ਉਸ ਇਨਸਾਨ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਦੇ ਦੇਖਣਾ, ਉਹਨਾਂ ਨੂੰ ਸਹੁੰ ਚੁੱਕਦੇ ਦੇਖਣਾ। ਸਾਰੇ ਬੰਦੇ ਸੁਖਬੀਰ ਸਿੰਘ ਬਾਦਲ ਬਣ ਕੇ ਮਿਹਨਤ ਕਰ ਰਹੇ ਆ। ਸੋ ਜੋ ਵੀ ਰਿਜ਼ਲਟ ਪੰਜਾਬ ਦੇ ਵਿੱਚ ਆ ਰਹੇ ਆ, ਅਕਾਲੀ ਦਲ ਅੱਗੇ ਜਾ ਰਿਹਾ, ਉਹ ਸਾਰਾ ਸਾਰਾ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਜੀ ਕਰਕੇ ਹੋ ਰਿਹਾ।
ਕੁਝ ਵਿਰੋਧੀ ਪਾਰਟੀਆਂ ਵੀ ਐਂਟੀ ਚੱਲ ਰਹੇ ਨੇ, ਕਹਿੰਦੇ ਪਏ ਨੇ ਕਿ ਦੁਬਾਰਾ ਗਿਣਤੀ ਸ਼ੁਰੂ ਕਰੋ।
ਮੈਂ ਕਿਹਾ ਜੀ ਚਾਹੇ ਜੰਮ ਜੰਮ ਕਰੋ, ਜਿੰਨੇ ਵਾਰੀ ਕਰਨੀ ਆ ਕਰ ਲਓ, ਸਾਨੂੰ ਕੀ ਫਰਕ ਪੈਂਦਾ? ਕੁਝ ਨਹੀਂ ਕਰ ਸਕਦੇ। ਹੁਣ ਇਹਨਾਂ ਦੀਆਂ ਜਿਵੇਂ ਕਹਿੰਦੇ ਵੀ ਚਲੋ ਮੈਂ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦਾ, ਹੁਣ ਇਹਨਾਂ ਦਾ ਗਿਆ ਸਮਾਂ ਗਿਆ ਇਹਨਾਂ ਦਾ ਆਪ ਵਾਲਿਆਂ ਦਾ।
2027 ਦੇ ਵਿੱਚ ਜਿਹੜਾ ਅਕਾਲੀ ਦਲ ਆ ਅੱਗੇ ਵੱਧ ਕੇ ਆਏਗਾ?
100% ਆ ਰਿਹਾ ਜੀ, ਤੁਸੀਂ ਅੱਜ ਦੇਖ ਲਓ। ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਨਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ, ਇਹ ਆਮ ਤੌਰ ਤੇ ਸਰਕਾਰ ਦੀ ਇਲੈਕਸ਼ਨ ਹੁੰਦੀ ਹੈ। ਪਿਛਲਾ ਤੁਸੀਂ ਹਿਸਟਰੀ ਦੇਖ ਲਓ, ਹਮੇਸ਼ਾ ਜਿਹੜੀ ਸਰਕਾਰ ਉਹੀ ਜਿੱਤਦੀ ਹੁੰਦੀ ਹੈ, ਪਰ ਅੱਜ ਸਰਕਾਰ ਦੀਆਂ ਗੋਡਣੀਆਂ ਲਵਾਤੀਆਂ, ਸਰਕਾਰ ਦੀਆਂ ਗੋਡਣੀਆਂ ਲਵਾਤੀਆਂ। ਹਾਲੇ ਤਾਂ ਆਉਣ ਵਾਲਾ ਸਮਾਂ ਦੇਖਿਓ।
ਲੋਕਾਂ ਨੂੰ ਪਤਾ ਲੱਗ ਗਿਆ ਜੁਲੀ ਛੱਡਦੀ ਪਈ ਹੈ।
ਜਦੋਂ ਲੋਕਾਂ ਨੂੰ ਤੁਸੀਂ ਠੱਗੋਗੇ, ਲੋਕਾਂ ਦਾ ਧੋਖਾ ਕਰੋਗੇ, ਤਾਂ ਲੋਕਾਂ ਨੇ ਕਿਸੇ ਦੇ ਗੋਲੀ ਤਾਂ ਮਾਰਨੀ ਨਹੀਂ, ਲੋਕਾਂ ਨੇ ਤਾਂ ਜਿਹੜੀ ਵੋਟ ਪਾਉਣੀ ਹੈ, ਵੋਟ ਦੇ ਨਾਲ ਲੋਕ ਹਥਿਆਰ ਸਭ ਤੋਂ ਵੱਡਾ ਕੀ ਆ? ਵੋਟ ਆ, ਉਹ ਲੋਕਾਂ ਨੇ ਵਰਤਿਆ।
ਹੁਣ ਤਾਂ ਕਿਹਾ ਜਾ ਰਿਹਾ ਕਿ 1000 ਰੁਪਏ ਵੀ ਲੇਡੀਜ਼ ਨੂੰ ਆ ਰਹੇ।
ਮੈਂ ਕਿਹਾ ਜੀ 1000 ਦਾ ਤਾਂ ਮੈਨੂੰ ਪਤਾ ਨਹੀਂ, ਪਰ ਹਾਲੇ ਤੱਕ 50,000 ਰੁਪਏ ਇੱਕ ਲੇਡੀ ਦਾ ਬਣ ਚੁੱਕਿਆ। ਪਹਿਲਾਂ ਉਹ 2000 ਦੀ ਗੱਲ ਬਾਅਦ ਚੋਂ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਹਾਂਜੀ,
ਸੱਤਾਧਾਰੀ ਪਾਰਟੀ ਦੇ ਨਾਰੇ ਲੱਗਦੇ ਤੇ ਤੁਹਾਡੇ ਲੱਗ ਰਹੇ।
ਇਹ ਪ੍ਰਮਾਤਮਾ ਲਾਉਂਦਾ ਜੀ, ਬਾਕੀ ਸਾਡੇ ਬੰਦੇ, ਸਾਡੇ ਯੋਧੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ।
ਠੀਕ ਹੈ।
ਮੇਰਾ ਸਰ ਸਰਦਾਰ ਜੀ ਰਿੰਪਾ ਪਹਿਲਾਂ ਤਾਂ ਤੁਸੀਂ ਨਿਮਾਣੇ ਨੂੰ ਮਾਣ ਦਿੱਤਾ, ਮੈਂ ਇੰਨੇ ਜੋਗਾ ਨਹੀਂ ਸੀ ਜਿੰਨਾ ਮਾਣ ਦਿੱਤਾ ਜੀ। ਦੱਸੋ ਵੀ
ਜੀ, ਕਿਹੜੀ ਕਿੰਨੀਆਂ ਵੋਟਾਂ ਤੋਂ ਜਿੱਤੇ ਹੋ?
ਅਸੀਂ ਘਵਾੜਿਓ ਜੀ 300 ਵੋਟ ਤੇ ਜਿੱਤੇ ਹਾਂ। ਸਾਹਨੇਵਾਲ ਹਲਕੇ 'ਚ ਗੁਰੂ ਮਹਾਰਾਜ ਨੇ, ਰਾਮਦਾਸ ਪਿਤਾ ਜੀ ਨੇ ਫਤਿਹ ਹੀ ਕਰੀ ਆ, ਫਤਿਹ ਹੀ ਹੋਊਗੀ। ਅੱਗੇ 27 ਦਾ ਮੁੱਢ ਬੰਨਤਾ ਸੀ, 27 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ। ਇਹ ਤਾਂ ਕਹਿੰਦੇ ਸੀ ਨਾ ਲੋਕ ਸਾਰੇ ਦੂਜੀਆਂ ਸਰਕਾਰਾਂ ਵਾਲੇ, ਡਾਇਨਾਸੌਰ ਵਾਪਸ ਨਹੀਂ ਆਉਂਦਾ, ਐ ਨਹੀਂ ਆਉਂਦਾ। ਅਕਾਲੀ ਦਲ ਤੇ ਡਾਇਨਾਸੌਰ ਦੋਵੇਂ ਵਾਪਸ ਆਉਣਗੇ ਔਰ ਚੜ੍ਹਦੀ ਕਲਾ ਨਾਲ ਸਰਦਾਰ ਸਾਡੇ ਸੁਖਬੀਰ ਸਿੰਘ ਜੀ ਪ੍ਰਧਾਨ ਸਾਹਿਬ ਪੂਰਾ ਜ਼ੋਰ ਲਾ ਰਹੇ ਨੇ, ਰਾਤ ਦਿਨ ਇੱਕ ਕਰਦੇ ਨੇ। ਉਹਨਾਂ ਵਰਗਾ ਪ੍ਰਧਾਨ ਮੈਂ ਕਹਿੰਦਾ ਕਿਤੇ ਨਹੀਂ, ਕਿਸੇ ਪਾਰਟੀ 'ਚ ਨਹੀਂ, ਦਿਨ ਰਾਤ ਇੱਕ। ਦੂਜੇ ਨੰਬਰ ਤੇ ਸਾਡੇ ਹਲਕੇ ਤੋਂ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ, ਜਿਹੜੇ ਮੰਨ ਲਓ ਜੇ ਆਪਾਂ 24 ਘੰਟੇ ਆ ਤਾਂ 4 ਘੰਟੇ ਸੌਂਦੇ ਨੇ, ਬਾਕੀ ਲੋਕਾਂ 'ਚ ਵਿਚਰਦੇ ਨੇ, ਭੈਣ ਭਰਾਵਾਂ 'ਚ ਵਿਚਰਦੇ ਨੇ। ਕੱਲੇ ਕੱਲੇ ਦਾ ਫੋਨ ਕੋਈ ਕਰ ਲਵੇ, ਮੈਸ ਕਾਲ ਮਾਰ ਲਓ, ਬੈਕ ਕਾਲ ਕਰਨਗੇ। ਦੂਜਾ ਉਹਨਾਂ ਦਾ ਬੇਟਾ ਸਿਮਰਜੀਤ ਢਿੱਲੋਂ, ਉਹ ਤੁਹਾਨੂੰ ਪਰਸੋਂ ਦਿਖਾਉਂਦਾ ਸੀ ਪਾਰਕਿੰਗ ਜਮਾਲਪੁਰ। ਅਸੀਂ ਜਿਹੜੇ 2012 'ਚ ਕੰਮ ਕਰੇ ਹੋਏ ਨੇ, ਉਹ ਸਾਰੇ ਇਹਨਾਂ ਤੋਂ ਸੁਧਾਰ ਵੀ ਨਹੀਂ ਹੁੰਦੇ, ਕਰਨਾ ਤਾਂ ਇੱਕ ਪਾਸੇ, ਕੰਮ ਨਹੀਂ ਇਹ ਕੋਈ ਕਰ ਰਹੇ। ਹਾਂਜੀ ਹਾਂਜੀ, ਸਾਡਾ ਮੁਕਾਬਲਾ ਜੀ ਕਾਂਗਰਸ ਨਾਲ ਹੋਇਆ, ਝਾੜੂ ਤਾਂ ਤੀਜੇ ਨੰਬਰ ਤੇ ਸਾਡੇ ਪਿੰਡੋਂ।
ਅੱਛਾ ਜੀ।
ਹਾਂਜੀ, ਅਸੀਂ ਅਕਾਲੀ ਦਲ ਦਾ ਸਾਰੇ ਫਤਿਹ ਆ।
ਹੁਣ ਕਿਹੜਾ ਕੰਮ ਕੀਤਾ ਜਾਊਗਾ ਤੁਹਾਡੇ ਪਿੰਡ ਦਾ ਪਹਿਲਾਂ ਜਿਹੜਾ ਰੁਕਿਆ ਹੋਇਆ?
ਸਾਡੇ ਕੰਮ ਤੇ ਜਿਹੜੇ ਵੀ ਕਹਿਣਗੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ। ਅੱਗੇ ਵੀ ਅਸੀਂ ਕਰਦੇ ਹਾਂ। ਜਦੋਂ ਅਕਾਲੀ ਦਲ ਸਰਕਾਰ ਸੀ, ਜਦੋਂ 70-80 ਲੱਖ ਰੁਪਈਆ ਅਸੀਂ ਪਿੰਡ ਤੇ ਲਾਇਆ।
ਮਤਲਬ 2027 ਚ ਪੱਕੀ ਹੁਣ ਜਿੱਤ?
ਹਾਂਜੀ, ਬਿਲਕੁਲ ਜਿੱਤ ਯਕੀਨੀ ਹੈ ਜੀ।
ਜੀ।
ਇੱਥੇ ਜੀ 300 ਵੋਟ ਨਾਲ ਜੀ।
ਠੀਕ ਹੈ, ਠੀਕ ਹੈ ਸਰ।
ਹਾਂਜੀ, ਆਮ ਆਦਮੀ ਪਾਰਟੀ ਨੂੰ 70-80 ਵੋਟਾਂ ਜੀ ਕਵਾੜਿਓ। ਹਾਂਜੀ,
ਬਸ ਜੀ।
ਤੇ ਵਿਰੋਧੀ ਪਾਰਟੀ ਨੂੰ ਕੀ ਕਹਿਣਾ ਚਾਹੂੰਗਾ?
ਵਿਰੋਧੀ ਪਾਰਟੀਆਂ ਨੂੰ ਕੀ ਕਹਿਣਾ, ਅਸੀਂ ਕੰਮ ਕਰਦੇ ਹਾਂ ਤਾਂ ਜਿੱਤ ਹੁੰਦੀ ਹੁੰਦੀ ਹੈ, ਇੱਕਣ ਥੋੜੀ ਕੰਮ ਬਿਨਾਂ ਉਹ ਤੋਂ ਜਿੱਤ ਹੁੰਦੀ ਆ, ਕੰਮ ਨਾਲ ਜਿੱਤ ਹੁੰਦੀ ਆ ਵੀਰੇ।
ਜੀ।
ਅਗਲਾ ਭਾਈਚਾਰਾ ਰਾਤ ਨੂੰ 12-12 ਵਜੇ ਉੱਠਣਾ ਜੇ ਜਿੱਤਣਾ।
ਹੁਣ ਤਾਂ ਕਿਹਾ ਜਾ ਰਿਹਾ ਕਿ ਲੇਡੀਜ਼ ਜਿਹੜੀ ਜਨਾਨੀਆਂ ਨੂੰ 1000 ਰੁਪਇਆ ਵੀ ਦਿੱਤਾ ਜਾ ਰਿਹਾ ਹੈ।
ਉਹ 48,000, ਮੇਰੀ ਗੱਲ ਸੁਣੋ, ਤੁਸੀਂ ਇਹ ਵੀ ਸਵਾਲ ਵਧੀਆ ਕੀਤਾ।
ਹਾਂਜੀ। ਹਾਂਜੀ।
ਉਹਨਾਂ ਦਾ ਕੱਲੀ ਕੱਲੀ ਬੀਬੀ ਦਾ ਜੋੜ ਲਓ, ਮੈਂ ਤਾਂ ਥੋੜਾ ਜਿਹਾ ਅਨਪੜ੍ਹ ਹਾਂ।
ਬਿਲਕੁਲ ਜੀ।
48,000 ਰੁਪਈਆ ਕੱਲਾ ਕੱਲੇ ਦਾ 4 ਸਾਲਾਂ 'ਚ ਬਣਦਾ। ਉਹ ਬੀਬੀਆਂ ਨੂੰ ਦਿੱਤਾ ਨਹੀਂ, ਲੋਲੀਪੌਪ ਦੇ ਤੇ ਟੌਫੀਆਂ। ਉਹ ਵਿਚਾਰੀਆਂ ਕਹਿੰਦੀਆਂ ਨੇ ਵੀ ਸਾਨੂੰ ਪੈਸੇ ਨਹੀਂ ਦਿੱਤੇ।
ਬਿਲਕੁਲ।
ਇਹਨਾਂ ਨੇ ਜੇ ਕਿਹਾ ਵਿਚਾਰੀਆਂ ਮਾਵਾਂ ਨੂੰ, ਮੇਰੀਆਂ ਨੂੰ, ਭੈਣਾਂ ਨੂੰ, ਉਹ ਦੇਣ ਪੈਸੇ। ਇਹਨਾਂ ਨੇ ਵਾਅਦੇ ਕਰੇ ਸੀ ਜਿਹੜੇ, ਉਹ ਪੂਰੇ ਕਦੇ ਨਹੀਂ ਕਰਦੇ।
ਜੀ।
ਜਿਹੜੇ ਤੁਸੀਂ ਆਪਣੇ ਪਿੰਡ ਵਾਲਿਆਂ ਨਾਲ ਵਾਅਦੇ ਕੀਤੇ ਨੇ, ਕੀ ਉਹ ਤੁਸੀਂ ਨਿਭਾਓਗੇ ਹੁਣ ਪੂਰੇ?
ਬਿਲਕੁਲ ਨਿਭਾਵਾਂਗੇ ਜੀ ਅਸੀਂ। ਅੱਗੇ
ਟਾਈਮ ਬਹੁਤ ਥੋੜਾ ਵਾ, ਕੰਮ ਬਹੁਤ ਨੇ ਉਹਨਾਂ ਦੇ।
ਮੈਂ ਕਿਹਾ ਜੀ ਅੱਗੇ ਵੀ ਨਿਭਾਉਂਦੇ ਆ। ਅੱਗੇ ਮੇਰਾ ਭਰਾ ਸਰਪੰਚ ਸੀ ਸਾਬਕਾ ਜਮੇਰ ਸਿੰਘ ਲਾਲੀ, ਉਹ ਸਰਪੰਚ ਸੀ। ਅੱਗੇ ਵੀ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਿਭਾਉਂਦੀ ਆਈ ਆ, ਹੁਣ ਵੀ ਨਿਭਾਵਾਂਗੇ। ਲੋਕਾਂ ਅੱਗੇ, ਮੇਰਾ ਪਿੰਡ ਅੱਗੇ ਕੀ, ਸਾਰੇ ਹਲਕੇ ਅੱਗੇ, ਪਿੰਡ ਅੱਗੇ ਸਿਰ ਝੁਕਦਾ ਜਿਨ੍ਹਾਂ ਨੇ ਸਾਨੂੰ ਜਿੱਤ ਪ੍ਰਾਪਤ ਕਰਾਈ ਆ। ਅਸੀਂ ਕੋਈ ਇਕੱਲੇ ਨਹੀਂ ਜਿੱਤੇ, ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਇੱਕ ਕਰਤੀ ਇਕੱਲੇ ਇਕੱਲੇ ਨੇ।
ਠੀਕ।
ਜਮੇਰ ਸਿੰਘ ਲਾਲੀ, ਹੈਪਾ, ਅਮੀਤੇ ਹੋਣੀ ਨੇ, ਸਾਰੇ ਬੰਦੇ ਨੇ ਜਿੰਨੇ ਸਾਡੇ ਇੱਥੇ ਖੜੇ, ਛਿੰਮੀ ਵੀਰਾ, ਸੋਨੂ ਆ ਪੰਚ ਸਾਡੀ ਵਾਰਡ ਚੋਂ, ਸਾਰੇ ਬੰਦਿਆਂ ਨੇ ਇਕੱਲੇ
ਮਤਲਬ ਜਿੰਨੇ ਸਰਪੰਚ ਪੰਚ ਸੀਗੇ ਸਾਰੇ ਨੇ ਸਾਥ ਦਿੱਤਾ ਤੁਹਾਡੇ?
ਸਾਥ ਸਾਰਿਆਂ ਨੇ, ਸਾਡੇ ਤੇਜੀ ਚਾਚੇ ਹੋਣੀ ਨੇ, ਪੁਰਾਣੇ ਸਾਰਿਆਂ ਨੇ ਸਾਥ ਦਿੱਤਾ।
ਜੀ। ਜੀ।
ਕੋਈ ਬੰਦਾ ਇਹ ਨਹੀਂ ਜਿਹਨੇ ਨਾ ਸਾਥ ਦਿੱਤਾ।
ਠੀਕ ਹੈ ਸਰ, ਠੀਕ।
ਪਾਰਟੀ ਦੀ ਪੂਰੀ ਜਿੱਤ ਹੋਊ, ਚੜ੍ਹਦੀ ਕਲਾ ਹੋਊ। ਤੁਸੀਂ ਸਾਡਾ।
ਕੀ ਨਾਮ ਹੈ?
ਮੇਰਾ ਨਾਮ ਗੁਰਮੇਲ ਸਿੰਘ, ਪਿੰਡ ਕੋਟ ਗੰਗੂਰਾਏ। ਜ਼ੋਨ ਸਾਡੀ 13 ਤੋਂ ਬਲਾਕ ਸੰਮਤੀ ਸ਼੍ਰੋਮਣੀ ਅਕਾਲੀ ਦਲ ਤੋਂ ਜੇਤੂ ਹੋਏ ਹਾਂ ਅਸੀਂ।
ਤੇ ਸਾਨੂੰ ਵੋਟਾਂ 934 ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਨੇ ਜੀ, ਤੇ ਆਮ ਆਦਮੀ ਪਾਰਟੀ ਨੂੰ 470 ਤੇ ਕਾਂਗਰਸ ਨੂੰ ਪਈਆਂ ਨੇ 739।
739।
ਅਸੀਂ 195 ਤੇ ਜੇਤੂ ਹੋਏ ਹਾਂ। ਅਸੀਂ ਆਪਣੀ ਪਾਰਟੀ ਲਈ ਦਿਨ ਦੁੱਗਣੀ ਰਾਤ ਚੌਗਣੀ ਕਰਾਂਗੇ। ਉਹਨਾਂ ਦਾ ਬਹੁਤ ਬੁਰਾ ਹਾਲ ਰਿਹਾ, ਸਾਡੇ ਮੂਹਰੇ ਕੁਝ ਵੀ ਨਹੀਂ। 195 ਤੇ ਸਾਡੀ ਲੀਡ ਤੇ ਅਸੀਂ ਜਿੱਤੇ ਹਾਂ। ਨਾ ਅਸੀਂ ਕਾਂਗਰਸ, ਨਾ ਅਸੀਂ ਅਕਾਲੀ ਨੂੰ ਆਪਣੇ ਝਾੜੂ ਨੂੰ ਨਾਲ ਨਹੀਂ ਲੱਗਣ ਦਿੱਤਾ।
ਝਾੜੂ
ਅਸੀਂ ਜੋ ਸ਼੍ਰੋਮਣੀ ਅਕਾਲੀ ਦਲ 2027 'ਚ ਸਰਕਾਰ ਬਹੁਤ ਤਗੜੀ ਵਾਪਸੀ ਹੋਵੇਗੀ। ਜੋ ਵੀ ਸਾਡੇ ਹੋਏ ਨੇ ਪਹਿਲਾਂ ਨੀਲੇ ਕਾਰਡ, ਆਪਣਾ ਕੁਝ ਵੀ ਹੋਇਆ, ਸਭ ਬਾਦਲ ਸਰਕਾਰ ਨੇ ਬਣਾਏ ਹੋਏ ਨੇ। ਜੋ ਆ ਸੜਕਾਂ ਸੁੜਕਾਂ ਸਾਰੀਆਂ ਉਹਨਾਂ ਨੇ ਤੇ ਇਹਨਾਂ 'ਚ ਆਪਣੇ ਮੰਨੀ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ। ਇੱਕ ਝੂਠੇ ਲਾਲੇ 100-100 ਹਜ਼ਾਰ ਹਜ਼ਾਰ ਰੁਪਈਏ ਦੀ ਬਸ ਉਹੀ ਸੀ ਇਹਨਾਂ ਕੋਲ, ਹੋਰ ਤਾਂ ਕੁਛ ਹੈ ਹੀ ਨਹੀਂ ਸੀ। ਬਸ ਕਦੇ ਪੈਨਸ਼ਨ ਦੇ ਦਾਂਗੇ, ਆਹ ਦੇ ਦਾਂਗੇ, ਉਹ ਦੇ ਦਾਂਗੇ, ਕੀਤਾ ਤਾਂ ਕੁਝ ਵੀ ਨਹੀਂ ਉਹਨਾਂ ਨੇ।
ਜੋ ਸਾਰਾ ਬਾਦਲ ਸਰਕਾਰ ਨੇ
ਕੱਢਿਆ ਹੀ ਬਹੁਤ ਕੱਢਿਆ। ਅਸੀਂ ਉਹਨਾਂ ਨੂੰ ਫੇਰ ਸਮਝਾਇਆ ਇਹ ਤਾਂ ਆਉਣੇ ਨਹੀਂ, ਜੇ ਆਏ ਵੀ ਬਸ ਆ 2-4 ਮਹੀਨੇ ਪਹਿਲਾਂ ਪਹਿਲਾਂ ਆ ਜਾਣਗੇ, ਉਹ ਤੋਂ ਬਾਅਦ ਫਿਰ ਬੰਦ ਹੀ ਨੇ ਜੀ, ਇਹ ਗਲੋਂ ਲਾਹ ਕੇ ਚੱਲੀ ਜਾਣਗੇ ਬਸ ਜੀ।
ਪਿੰਡ ਦੇਣਾ ਹੀ ਸੀਗਾ, ਪਰ ਬਾਕੀ ਪਿੰਡਾਂ ਨੇ ਵੀ ਸਾਡੇ ਉਮੀਦ ਤੋਂ ਵੱਧ ਕੇ ਸਾਡਾ ਸਾਥ ਦਿੱਤਾ ਹੈ ਜੀ।
ਕਿੰਨੀਆਂ ਕੁ ਵੋਟਾਂ ਤੋਂ ਜਿੱਤੇ ਹੋਏ?
2000 ਪਲੱਸ।
2000 ਪਲੱਸ, ਮਤਲਬ 2027 ਚ ਮਤਲਬ ਪੱਕੀ ਜਿੱਤ ਆਈ ਹੁਣ।
ਹਾਂਜੀ। ਵਿਰੋਧੀ ਪਾਰਟੀਆਂ ਨੂੰ ਕੀ ਹੁਣ ਜਿੱਦਾਂ ਪਹਿਲਾਂ ਕੈਂਸਲ ਕਰਦੇ ਸੀ ਕਾਗਜ਼, ਹੁਣ ਉਹ ਵਾਲੀ ਰਾਜਨੀਤੀ ਨਾ ਕਰਿਓ, ਹੁਣ ਆਪਣੀ ਵਧੀਆ ਰਾਜਨੀਤੀ, ਸਾਰੇ ਬਰਾਬਰ ਲੜੋ।
ਜੀ ਜੀ ਭਾਈ, ਕਿੰਨੀ ਕੁ ਖੁਸ਼ੀ ਦਾ
ਜਿਹੜੇ ਵਾਅਦੇ ਕਰੇ ਉਹ ਪੂਰੇ ਕਰਨੇ ਪੈਣੇ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਮਾਹੌਲ ਹੈ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਅਕਾਲ ਪੁਰਖ ਮਹਾਰਾਜ ਦਸ਼ਮੇਸ਼ ਪਿਤਾ ਦਾ, ਉਸ ਤੋਂ ਬਾਅਦ ਸ਼ੁਕਰਾਨਾ ਮੇਰੇ ਸਾਰੀ, ਮੈਂ ਮਤਲਬ ਲੱਖੋਵਾਲ ਜ਼ੋਨ ਨਹੀਂ ਕਹੂੰਗਾ, ਮੈਂ ਕਹੂੰਗਾ ਪਿੰਡ ਭਾਗਪੁਰ, ਲੱਖੋਵਾਲ, ਗੱਦੋਵਾਲ, ਕਰੌੜ, ਕਮੈਤ, ਸ਼ਾਲੂ ਭੈਣੀ, ਦੁਆਬਾ ਭੈਣੀ, ਨੱਥੂ ਭੈਣੀ, ਗਾਹੀ ਭੈਣੀ, ਕੀਮਾ ਭੈਣੀ, 10 ਪਿੰਡਾਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਢਿੱਲੋਂ ਸਾਹਿਬ ਦਾ ਧੰਨਵਾਦ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੀ ਸਾਰੀ ਟੀਮ ਦਾ, ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਤਕਰੀਬਨ ਅਸੀਂ ਮਤਲਬ ਲੱਖੋਵਾਲ ਜ਼ੋਨ ਦੇ ਜਿਹੜੇ 10 ਪਿੰਡ ਸੀਗੇ, not even single ਕੋਈ ਦਰਵਾਜ਼ਾ ਇਹੋ ਜਿਹਾ ਡੋਰ ਨਹੀਂ ਹੋਣਾ ਜਿਹੜਾ ਅਸੀਂ ਨੌਕ ਨਾ ਕੀਤਾ ਹੋਵੇ, not even single ਕੋਈ ਘਰੇ ਨਾ ਮਿਲਿਆ ਹੋਵੇ ਜਾਂ ਹੋਰ ਕਹਿ ਸਕਦੇ ਹਾਂ, ਅਸੀਂ ਇੱਕ ਇੱਕ ਡੋਰ ਤੇ, ਨਾਟ ਮੀ, ਮਤਲਬ ਕੋਈ ਡਮੀ ਕੈਂਡੀਡੇਟ ਵੀ, ਆਪ ਨਵਦੀਪ ਕੌਰ ਤੇ ਸਾਡੀ ਸਮੁੱਚੀ ਟੀਮ ਇੱਕ ਇੱਕ ਦਰਵਾਜ਼ੇ ਤੇ ਅਸੀਂ ਗਏ ਆ।
ਕਿੰਨੀਆਂ ਕੁ ਵੋਟਾਂ ਤੋਂ ਜਿੱਤੇ ਹੋ ਜੀ?
ਮੈਂ ਦੱਸਦਾ ਜੀ, ਇੱਕ ਇੱਕ ਦਰਵਾਜ਼ੇ ਤੇ ਗਏ ਆ ਤੇ ਵੋਟ ਰੂਪੀ ਖੈਰ ਲੈਣ ਗਏ ਸੀ। ਲੋਕਾਂ ਨੇ ਬਾਟੇ ਭਰ ਭਰ ਖੈਰ ਦੇ ਸਾਨੂੰ ਪਾਏ, ਜਿਹਦੇ ਵਿੱਚ ਸਾਨੂੰ 1800 ਦੇ ਸਾਨੂੰ ਵੋਟ ਪਈ, 3400 ਵੋਟ ਪੋਲ ਹੋਈ ਸ਼੍ਰੋਮਣੀ ਅਕਾਲੀ ਦਲ ਤੋਂ, 3400 ਵੋਟ ਪੋਲ ਹੋਈ, ਜਿਹ ਚੋਂ 1800 ਸਾਨੂੰ ਆਈ, ਲਗਭਗ 500 ਕਾਂਗਰਸ ਨੂੰ ਤੇ ਮੇਰੇ ਖਿਆਲ ਨਾਲ ਅਰਾਊਂਡ 700 ਸਮਥਿੰਗ ਇੰਨੀ ਉਹਨੂੰ ਆਪਣੇ ਕਾਂਗਰਸ ਨੂੰ ਤੇ 500 ਉਹਨੂੰ ਦੂਜੇ ਨੂੰ।
800 ਸਮਥਿੰਗ, 700 800, ਹਾਂਜੀ, ਕਾਂਗਰਸ।
ਕੁਛ ਪਈ ਆ, ਮਤਲਬ 145 ਆ ਜੀ। ਤੇ ਮਤਲਬ ਜਿਹਨੂੰ ਕਹਿੰਦੇ ਵੀ ਹੁੰਜਾ ਫਿਰ ਜਿੱਤ, ਮੇਰੇ ਇਹਨਾਂ 10 ਪਿੰਡਾਂ ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਧੜੇ ਵਾਈਜ਼ ਤੋਂ ਉੱਪਰ ਉੱਠ ਕੇ, ਜਾਤੀ ਤੌਰ ਤੇ, ਨਿੱਜੀ ਤੌਰ ਤੇ, ਤੇ ਇੱਕ ਆਪਣੇ ਏਰੀਏ ਦੀ ਇੱਕ ਆਵਾਜ਼, ਜਿਨ੍ਹਾਂ ਨੂੰ ਲੱਗਿਆ ਵੀ ਸਾਨੂੰ ਇਸ ਮੁੰਡੇ ਤੇ ਯਕੀਨ ਹੈ, ਇਹ ਸਾਡਾ ਵੀ, ਉਹਨਾਂ ਨੇ ਆਪਣੱਤ ਤੇ ਮੋਹਰ ਲਾਈ ਆ। ਵੀ ਮੇਰੇ ਕੋ ਮੈਂ ਕਹਿੰਦਾ ਵੀ ਸੱਚਾ ਪਾਤਸ਼ਾਹ ਸਾਰੇ ਪੰਜਾਬ ਦੇ ਪੰਜਾਬੀਅਤ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਪਰ ਇਹ 10 ਪਿੰਡਾਂ ਦੀਆਂ ਜਿਹੜਾ ਸੰਗਤਾਂ ਨੇ ਲਾਈਨ 'ਚ ਖੜ ਕੇ ਵੀ ਮਤਲਬ ਕਈਆਂ ਤੋਂ ਖੜ੍ਹ ਵੀ ਨਹੀਂ ਹੁੰਦਾ ਸੀ, ਜਿਨ੍ਹਾਂ ਨੇ ਖੜ ਕੇ ਇੱਕ ਹੋਪ ਨਾਲ ਤੱਕੜੀ ਤੇ ਵੀ ਨਵਦੀਪ ਕੌਰ ਢਿੱਲੋਂ ਨੂੰ ਤੇ ਦਾਸ ਦੀ ਤੇ ਸਾਡੀ ਸਮੁੱਚੀ ਟੀਮ ਤੇ ਮੋਹਰ ਲਾਈ ਆ, ਵੀ ਰੱਬ ਉਹਨਾਂ ਸਾਰਿਆਂ ਦੇ ਘਰਾਂ ਦੇ ਚਿਰਾਗ ਹਮੇਸ਼ਾ ਜਗਦੇ ਰੱਖਣ।
ਪਾਰਟੀ ਨੂੰ ਨਵਾਂ ਚਿਹਰਾ ਦਿਖਾਇਆ ਗਿਆ।
ਨਹੀਂ ਦੇਖੋ, ਅਸੀਂ ਹੈ ਨਾ, ਤੁਸੀਂ ਸਾਡੀ ਇਲੈਕਸ਼ਨ ਕੈਂਪੇਨ ਦੇਖੋਗੇ, ਅਸੀਂ ਕਿਸੇ ਵੀ ਪਾਰਟੀ ਦਾ ਅਸੀਂ ਵਿਰੋਧ ਨਹੀਂ, ਮਤਲਬ ਕੁਝ ਨਹੀਂ ਅਸੀਂ ਕਿਹਾ ਹੈਗਾ। ਅਸੀਂ ਸਿਰਫ ਇੱਕ ਗੱਲ ਕੀਤੀ ਹੈ, ਆਪਦਾ ਵਿਜ਼ਨ ਬਲਾਕ। ਪਹਿਲੀ ਗੱਲ ਤਾਂ ਸਾਡੀ ਤੁਸੀਂ ਕੈਂਪੇਨ ਜਿਹੜੇ ਕੋਈ ਕਵਰ ਕੀਤਾ ਨੇ, ਅਸੀਂ ਆਪਣੇ ਸਾਰੀ ਕੈਂਪੇਨ ਦੇ ਦੌਰਾਨ ਪਹਿਲਾਂ ਤਾਂ ਅਸੀਂ ਬਲਾਕ ਸੰਮਤੀ ਬਾਰੇ ਲੋਕਾਂ ਨੂੰ ਅਵੇਅਰਨੈਸ ਕੀਤੀ ਹੈ। ਆਮ ਤੌਰ ਤੇ ਕਹਿੰਦਾ ਜੀ ਇਹ 'ਚ ਹੁੰਦਾ ਕੀ ਹੈ, ਚਾਹ ਪੀ ਕੇ ਆ ਜਾਣਾ, ਸਮੋਸੇ ਖਾ ਕੇ ਆ ਜਾਣਾ। ਅਸੀਂ ਦੱਸਿਆ ਅਸੀਂ ਸਮੋਸਾ ਰਾਜਨੀਤੀ ਨਹੀਂ, ਅਸੀਂ ਇਸ਼ੂ ਬੇਸਡ ਰਾਜਨੀਤੀ ਕਰਾਂਗੇ, ਵੀ ਜਿਹੜੇ ਲੋਕਾਂ ਦੀਆਂ ਸਰਕਾਰ, ਬਲਾਕ ਸੰਮਤੀ, ਪੰਚਾਇਤਾਂ ਤੇ ਸਰਕਾਰ ਦੇ ਦਰਮਿਆਨ ਇੱਕ ਪੁਲ ਹੁੰਦਾ, ਉਹ ਪੁਲ ਦਾ ਕੰਮ ਕਰਾਂਗੇ। ਤੇ ਪੁਲ ਜੇਕਰ ਮਜ਼ਬੂਤ ਹੈ ਤਾਂ ਉਹ ਬਹੁਤ ਭਾਰ ਚੱਕ ਲੂ। ਜੇ ਜਿਹੜਾ ਆਮ ਤੌਰ ਤੇ ਆਪਾਂ ਦੇਖਦੇ ਹੀ ਆ ਵੀ ਕਾਨਿਆਂ ਦਾ ਹੁੰਦਾ ਜੀ, ਉਹ ਕਿੰਨਾ ਕੁ ਟਾਈਮ ਚੱਲਦਾ ਵਾ। ਤਾਂ ਇਸ ਕਰਕੇ ਵੀ ਭਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਇੱਕ ਪਾਸੋਂ ਲੋਕਾਂ ਨੇ ਜਿੱਤ ਕੀਤੀ ਹੈ, ਮੀਡੀਆ ਵਾਲਿਆਂ ਦਾ ਖਾਸ ਤੌਰ ਤੇ ਧੰਨਵਾਦ, ਜਿਹੜੇ ਤੁਸੀਂ ਆਪਦੇ ਭਾਈ ਕੈਮਰੇ ਸਾਡਾ ਮੈਸੇਜ ਲੋਕਾਂ ਤੱਕ ਲੈ ਕੇ ਜਾਂਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਲੀਡ, ਕਿੰਨੀ
ਹਰਪ੍ਰੀਤ ਸਿੰਘ ਗਰਚਾ ਜੀ। 272 ਵੋਟਾਂ ਦੀ।
ਨਹੀਂ, ਕਿਹੜੀ ਪਾਰਟੀ ਤੋਂ ਖੜੇ ਸੀ ਤੁਸੀਂ?
ਸ਼੍ਰੋਮਣੀ ਅਕਾਲੀ ਦਲ।
ਇਹ ਪੂਰੀ ਗੱਲ ਦੱਸ ਦਿਓ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕੁਹਾੜਾ ਮਾਨਗੜ੍ਹ ਮੇਲੋਂ।
ਤੇ ਸ਼ਰਨਜੀਤ ਸਿੰਘ ਢਿੱਲੋਂ ਨੇ ਇਹਨਾਂ ਨੂੰ ਯੋਗ ਉਮੀਦਵਾਰ ਦੇਖ ਕੇ ਇਹਨਾਂ ਨੂੰ ਤਿੰਨ ਪਿੰਡਾਂ ਦੇ ਵਿੱਚੋਂ ਬਲਾਕ ਸੰਮਤੀ ਚ ਕਢਾਇਆ, ਜਿਸ ਵਿੱਚ ਇਹਨਾਂ ਨੇ ਕੁਹਾੜੇ ਚੋਂ ਵੱਡੀ ਲੀਡ ਲੈ ਕੇ ਆਪਣੇ ਵਿਰੋਧੀ ਨੂੰ 371 ਵੋਟਾਂ ਨਾਲ ਹਰਾਇਆ। ਬਹੁਤ ਵੱਡਾ ਜਿਹੜਾ ਯੋਗਦਾਨ ਆ ਸ਼ਰਨਜੀਤ ਸਿੰਘ ਢਿੱਲੋਂ ਦਾ ਵੀ ਆ। ਜਿਹੜੇ ਅਸੀਂ ਪਿੰਡ ਵਾਸੀ ਆ ਪਿੰਡ ਮਾਨਗੜ੍ਹ ਦੇ ਤੇ ਮੇਲੋਂ ਦੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦੇ ਕੇ ਸਾਨੂੰ ਵੱਡੀ ਲੀਡ ਨਾਲ ਜਿਤਾਇਆ। ਅਸੀਂ ਪਾਰਟੀ ਦਾ, ਪਿੰਡ ਦੇ ਵਰਕਰਾਂ ਦਾ, ਸਮੂਹ ਸਪੋਰਟਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮਹਾਰਾਜ ਇਹਨਾਂ ਨੇ ਇਤਿਹਾਸ ਰੱਖੀ ਆ, ਇਸ ਮੁੰਡੇ ਤੋਂ ਵਧੀਆ ਤਰੀਕੇ ਨਾਲ ਕੰਮ ਕਰਾਵਾਂਗੇ, ਪਿੰਡ ਦਾ ਵਿਕਾਸ ਕਰਾਵਾਂਗੇ। ਕਾਂਗਰਸ ਨਾਲ ਮੁਕਾਬਲਾ ਸੀ, ਕਾਂਗਰਸ ਨੂੰ ਅਸੀਂ 371 ਵੋਟਾਂ ਨਾਲ। Thank you, ਧੰਨਵਾਦ ਜੀ।
ਮੁਕਾਬਲਾ ਕਿਸੇ ਨਾਲ ਨਹੀਂ ਸੀ ਜੀ, ਸਾਡਾ ਮੁਕਾਬਲਾ ਸਿਰਫ ਆਪਦੇ ਕੰਮਾਂ ਨਾਲ ਸੀ। ਜੋ ਅਸੀਂ ਕੰਮ ਕੀਤੇ ਨੇ ਐਜ ਏ ਗਗਨਦੀਪ ਸਿੰਘ ਢਿੱਲੋਂ ਨੇ ਸਰਪੰਚ, ਤੇ ਜੋ ਸ਼੍ਰੋਮਣੀ ਅਕਾਲੀ ਦਲ ਨੇ 12 ਤੋਂ 17 ਢਿੱਲੋਂ ਸਾਹਿਬ ਮੰਤਰੀ ਰਹੇ ਨੇ, ਉਹਨਾਂ ਨੇ ਵਿਕਾਸ ਦੀ ਹਨੇਰੀ ਚਲਾਈ ਆ। ਸਾਡਾ ਮੁਕਾਬਲਾ ਸਾਡੇ ਕੰਮਾਂ ਨਾਲ ਸੀ, ਕੈਂਡੀਡੇਟ ਨਾਲ ਕਿਸੇ ਨਾਲ ਨਹੀਂ ਸੀ। ਸਾਡਾ ਜ਼ੋਨ ਸੀ ਲੱਖੋਵਾਲ ਬਲਾਕ ਸੰਮਤੀ। ਸਾਡੇ ਜ਼ੋਨ ਦੀ ਸੰਗਤ ਨੇ ਇੱਕ ਪਾਸੜ ਮਾਹੌਲ ਬਣਾਇਆ, ਦੂਏ ਪਾਸੇ ਜ਼ਮਾਨਤਾਂ ਜ਼ਬਤ ਕਰਾਤੀ।
2027 ਚ ਮਤਲਬ ਪੱਕੀ
ਅਸੀਂ 1100 ਪਲੱਸ ਵੋਟ ਤੇ ਲੀਡ ਕੀਤੀ ਆ ਜੀ। ਹਜ਼ਾਰ ਦੇ ਕਰੀਬ ਸਾਨੂੰ ਪਈ ਆ, ਬਾਕੀ ਵੰਡੀ ਗਈ, ਕੁਝ ਕੈਂਸਲ ਹੋ ਗਈਆਂ, ਕੁਝ ਬੀਜੇਪੀ ਨੂੰ ਆ ਗਿਆ, ਕੁਝ ਨੋਟਾਂ ਨੂੰ ਆ ਗਈ। 5-601 ਨੂੰ ਪੈ ਗਈ, 601 ਨੂੰ ਪੈ ਗਈ, ਬਸ ਬਰਾਬਰ ਜਿਹਾ ਹੋ ਗਿਆ ਉਹਨਾਂ।